ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਲੱਗੇ ਆਪਾਂ ਦੋ ਰੰਗ ਦੀ ਜੀ। ਤੇ ਆਪਾਂ ਨਾ ਬਣਾਈ ਜਾਂਦੇ ਸੀਗੇ ਤੇ ਆਪਾਂ ਇਸੇ ਤੇ ਹੀ ਬਣਾਉਣਾ ਦੱਸ ਦਿੰਦੇ ਹਾਂ, ਕਿਉਂਕਿ ਥੋੜ੍ਹੀ ਜਿਹੀ ਤਬੀਅਤ ਨਹੀਂ ਠੀਕ ਹੈਗੀ। ਤੇ ਵੀਡੀਓ ਤਾਂ ਚਲੋ ਜੀ ਬਣਾਉਣੀ ਜ਼ਰੂਰੀ ਹੋ ਜਾਂਦੀ ਆਪਾਂ ਨੂੰ, ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਆਪਾਂ ਨੂੰ ਬਣਾਉਣੀ ਪੈਂਦੀ ਹੈ। ਤੇ ਇਸ ਲਈ ਆਪਾਂ ਨਾ ਇਸੇ ਤੇ ਹੀ ਦੱਸ ਦਿੰਦੇ ਹਾਂ ਤੁਹਾਨੂੰ। ਤੇ ਆਪਾਂ ਇਹਦੇ ਵਾਸਤੇ ਨਾ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ। ਤੇ ਇੱਕ ਇੱਕ ਕੁੰਡਾ ਆਪਾਂ ਦੇਖੋ ਸਾਈਡ ਤੇ ਰੱਖਿਆ ਹੋਇਆ, ਇੱਧਰ ਤਾਂ ਦੂਜੇ ਰੰਗ ਦਾ, ਤੇ ਬਾਕੀ ਸਾਰਾ ਡਿਜ਼ਾਈਨ ਇਹ ਦੋ ਦੋ ਕੁੰਡਿਆਂ ਦਾ ਜੀ। ਤੇ ਆਪਾਂ ਤੁਹਾਨੂੰ ਦੱਸ ਦਿੰਨੇ ਬਣਾਉਣਾ। ਤੇ ਡਿਜ਼ਾਈਨ ਬਹੁਤ ਸੋਹਣਾ ਬੱਚਿਆਂ ਵਾਸਤੇ, ਜਿਵੇਂ ਆਪਣੇ ਕੋਲੇ ਅੱਜ ਕੱਲ੍ਹ ਬਚੇ ਖੁਚੇ ਗਰਮੀ 'ਚ ਪਏ ਹੁੰਦੇ ਆ, ਸਰਦੀਆਂ ਦੀਆਂ ਕੋਟੀਆਂ ਸਵੈਟਰਾਂ ਬਣਾਉਂਦੇ ਆ ਤਾਂ ਬਚੇ ਹੋਏ ਰੰਗ ਆਪਣੇ ਕੋਲੇ ਪਏ ਹੁੰਦੇ ਆ, ਤਾਂ ਆਪਾਂ ਬਹੁਤ ਸੋਹਣਾ ਬਣਾ ਸਕਦੇ ਹਾਂ ਜੀ। ਆਪਾਂ ਇੱਕ ਰੰਗ ਆ ਪਾਇਆ ਤੇ ਇੱਥੇ ਆਪਾਂ ਦੂਜਾ ਰੰਗ ਵੀ ਪਾ ਸਕਦੇ ਹਾਂ। ਆਪਾਂ ਦੋ ਰੰਗ 'ਚ ਹੀ ਦੱਸਦੇ, ਤੁਸੀਂ ਰੰਗ ਜ਼ਿਆਦਾ ਪਾ ਕੇ ਵੀ ਬਣਾ ਸਕਦੇ ਹੋ, ਜਿਵੇਂ ਤੁਹਾਨੂੰ ਚੰਗਾ ਲੱਗੇ। ਤੇ ਡਿਜ਼ਾਈਨ ਬਹੁਤ ਸੋਹਣਾ ਜੀ। ਕੋਟੀ, ਸਵੈਟਰ, ਜੈਕਟ ਬੱਚਿਆਂ ਵਾਸਤੇ ਕੁਛ ਵੀ ਬਣਾਓ, ਬਹੁਤ ਸੋਹਣਾ ਤੇ ਬਹੁਤ ਜਲਦੀ ਬਣਦਾ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਤੇ ਆਪਣੀ ਉਲਟੀ ਸਾਈਡ ਹੈ ਜੀ, ਤੇ ਸਿੱਧੀ ਸਾਈਡ ਤੋਂ ਆਪਾਂ ਬਣਾਉਣਾ ਸਟਾਰਟ ਕਰਾਂਗੇ। ਆਪਾਂ ਜਿਹੜੀਆਂ ਆਪਣੀਆਂ ਗੈਪ ਵਾਲੀਆਂ ਸਿਲਾਈਆਂ ਉਹ ਬਣਾਵਾਂਗੇ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਆਪਾਂ ਬਣਾ ਹੀ ਲਵਾਂਗੇ ਜੀ, ਪਹਿਲਾਂ ਤਾਰਿਆ ਪਿਆ ਜੀ। ਤੇ ਆਪਾਂ ਪੂਰੀ ਸਿਲਾਈ ਇਹ ਸਿੱਧੀ ਸਿੱਧੀ ਬਣਾਵਾਂਗੇ ਜੀ, ਸਿੱਧੀਆਂ ਸਿਲਾਈਆਂ ਬਣਾਵਾਂਗੇ ਆਪਾਂ, ਵਿੱਚ ਦੀ ਚਾਰ ਸਿਲਾਈਆਂ ਬਣਾਵਾਂਗੇ ਜੀ। ਤੇ ਇੱਕ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਆਪਾਂ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਇੱਕ ਲਾਈਕ ਵੀ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਆਪਾਂ ਬੜੇ ਹੀ ਉਹੀ ਗੱਲ ਉਤਸ਼ਾਹ ਨਾਲ ਪਾਉਂਦੇ ਹਾਂ, ਬਣਾਉਂਦੇ ਹਾਂ ਵੀਡੀਓ, ਤੇ ਜਦੋਂ ਆਪਾਂ ਨੂੰ ਅੱਗੇ ਸਪੋਰਟ ਮਿਲੇ ਤਾਂ ਆਪਣਾ ਫਿਰ ਵੀ ਹੌਸਲਾ ਬਹੁਤ ਵੱਧਦਾ ਜੀ। ਮੈਨੂੰ ਤਾਂ ਤੁਹਾਡਾ ਹੀ ਹੌਸਲਾ ਹੈ ਜੀ, ਜਿੰਨਾ ਵੀ ਤੁਸੀਂ ਦਿੰਦੇ ਹੋ ਓਨਾ ਬਹੁਤ ਬਹੁਤ ਮਾਣ ਮਹਿਸੂਸ ਕਰਦੀ ਹਾਂ ਮੈਂ ਤੁਹਾਡੇ 'ਤੇ। ਤੇ ਤੁਸੀਂ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ। ਹੁਣ ਤਾਂ ਆਪਣਾ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਸਬਸਕ੍ਰਾਈਬਰ ਹੈ ਜੀ, ਉਹੀ ਸਬਸਕ੍ਰਾਈਬ ਕਰਨਾ ਉਹੀ ਹੈ ਜੀ, ਜ਼ਰੂਰ ਵੱਧ ਤੋਂ ਵੱਧ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ।
ਅਤੇ ਕਮੈਂਟ ਵੀ ਮੈਨੂੰ ਕਰਦਿਆ ਕਰੋ ਜੀ। ਕਮੈਂਟ ਆਉਂਦੇ ਵੀ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਆ, ਬਹੁਤ ਖੁਸ਼ੀ ਮਿਲਦੀ ਹੈ ਜੀ ਜਦੋਂ ਆਪਾਂ ਵਧੀਆ ਵਧੀਆ ਕਮੈਂਟ ਕਰਦੇ ਹਾਂ ਤਾਂ। ਅਤੇ ਇਹੋ ਜਿਹੇ ਕਮੈਂਟ ਕਰਦੇ ਰਿਹਾ ਕਰੋ। ਅਤੇ ਜਿਹੜੇ ਮੇਰੇ ਭੈਣ ਭਰਾ ਬੱਚੇ ਮੈਨੂੰ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹਿਣ ਸਾਰੇ ਭੈਣ ਭਰਾ, ਜਿੰਨੇ ਵੀ ਆਪਣੀ ਮਦਦ ਕਰਦੇ ਆ, ਸਭ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ। ਹਲੋ ਜੀ, ਆਪਣੀਆਂ ਤਿੰਨ ਸਿਲਾਈਆਂ ਬਣ ਗਈਆਂ ਇੱਧਰੋਂ ਤਾਂ ਉਲਟੀਆਂ ਆਹ ਵਾਲੀਆਂ, ਇੱਧਰੋਂ ਆਪਣੀਆਂ ਚਾਰ ਸਿਲਾਈਆਂ ਹੋ ਗਈਆਂ ਜੀ। ਅਤੇ ਹੁਣ ਆਪਾਂ ਉਲਟੀ ਸਾਈਡ ਤੋਂ ਡਿਜ਼ਾਈਨ ਸਟਾਰਟ ਕਰਾਂਗੇ। ਆਹ ਵਾਲਾ ਧਾਗਾ ਆਪਣੇ ਕੋਲੇ ਬਰੀਕ ਸੀਗਾ, ਆਪਾਂ ਡਬਲ ਕਰ ਲਿਆ। ਇਹਨੂੰ ਆਪਾਂ ਆਹ ਕੁੰਡਾ ਬਣਾ ਲਿਆ, ਆਹ ਕੁੰਡਾ ਆਪਾਂ ਤਾਰ ਲਵਾਂਗੇ ਅਤੇ ਆਹ ਕੁੰਡਾ ਆਪਾਂ ਇੱਕ ਅਤੇ ਵਲ ਪਾ ਕੇ ਦੋ ਵਾਰੀ ਬਣਾ ਲਵਾਂਗੇ। ਅਗਲਾ ਕੁੰਡਾ ਫਿਰ ਆਪਾਂ ਤਾਰ ਲਵਾਂਗੇ, ਉਦੋਂ ਅਗਲਾ ਕੁੰਡਾ ਦੋ ਵਾਰੀ ਬਣਾ ਲਵਾਂਗੇ, ਯਾਨੀ ਕਿ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਲਵਾਂਗੇ। ਇਸ ਤਰ੍ਹਾਂ ਬਣਾਉਣੇ ਨਾਲ ਤਾਂ ਆਪਣੀ ਜਿਹੜੀ ਬਚੀ ਖੁਚੀ ਉੱਨ ਪਈ ਹੁੰਦੀ ਹੈ ਉਹ ਲੱਗ ਜਾਂਦੀ ਹੈ ਅਤੇ ਨਾਲੇ ਡਿਜ਼ਾਇਨ ਬਹੁਤ ਸੋਹਣਾ ਬਣਦਾ ਅਤੇ ਬਹੁਤ ਹੀ ਸੋਹਣਾ ਲੱਗਦਾ ਜੀ, ਅਤੇ ਬੱਚੇ ਵੀ ਖੁਸ਼ ਹੋ ਜਾਂਦੇ ਪਾ ਕੇ। ਲਓ ਜੀ, ਆਪਾਂ ਲਾਸਟ ਵਾਲੇ ਕੁੰਡੇ ਨੂੰ ਵੀ ਇੱਕ ਤੋਂ ਤਿੰਨ ਕਰ ਲੈਂਦੇ ਹਾਂ। ਹੁਣ ਆਪਾਂ ਆ ਗਏ ਸਿੱਧੀ ਸਾਈਡ ਜੀ, ਧਾਗਾ ਆਪਣੇ ਵੱਲ ਕਰਾਂਗੇ। ਆਹ ਵਾਲਾ ਕੁੰਡਾ ਆਪਾਂ ਤਾਰ ਲਿਆ। ਹੁਣ ਜਿਹੜੇ ਆਪਾਂ ਤਿੰਨ ਕੁੰਡੇ ਬਣਾਏ, ਇਹਨਾਂ ਦਾ ਤਿੰਨਾਂ ਦਾ ਇੱਕ ਬਣਾ ਦਾਂਗੇ। ਆਹ ਵਾਲਾ ਕੁੰਡਾ ਆਪਾਂ ਤਾਰ ਲਾਂਗੇ। ਅਗਲੇ ਤਿੰਨ ਕੁੰਡੇ ਜਿਹੜੇ ਆਪਣੇ, ਉਹਨਾਂ ਦਾ ਇੱਕ ਕਰ ਦਾਂਗੇ। ਜਿਹੜਾ ਆਪਾਂ ਕੁੰਡਾ ਤਾਰਿਆ ਸੀ ਉਹਨੂੰ ਆਪਾਂ ਫੇਰ ਤਾਰ ਲਵਾਂਗੇ।
ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ ਇਸੇ ਤਰ੍ਹਾਂ। ਉਲਟੀ ਸਾਈਡ ਆ ਗਏ ਆਪਾਂ ਫਿਰ ਤੋਂ। ਹੁਣ ਆਪਾਂ ਆਪਣਾ ਪੀਲਾ ਕਲਰ ਲਵਾਂਗੇ, ਜੋ ਵੀ ਆਪਣਾ ਬੇਸ ਕਲਰ ਹੋਊਗਾ ਉਹ ਲਵਾਂਗੇ, ਤਾਂ ਆਪਾਂ ਪੂਰੀ ਸਿਲਾਈ ਸਿੱਧੀ ਬਣਾ ਲਵਾਂਗੇ। ਹੁਣ ਆਪਣੇ ਉਹੀ ਦੋ ਦੋ ਕੁੰਡੇ ਫਿਰ ਹੋ ਗਏ। ਬਸ ਆਪਣਾ ਜਿਹੜਾ ਬੇਸ ਕਲਰ ਹੈ ਉਹ ਤਾਂ ਆਪਣਾ ਜਿੰਨਾ ਆਪਾਂ ਨੂੰ ਉਨਾ ਹੀ ਲੱਗੂਗਾ, ਜਿਹੜਾ ਆਪਾਂ ਦੂਜਾ ਕਲਰ ਪਾਵਾਂਗੇ ਉਹ ਹੀ ਥੋੜ੍ਹਾ ਜਿਹਾ ਧਾਗਾ ਜ਼ਿਆਦਾ ਲੱਗੂਗਾ, ਕੋਈ ਗੱਲ ਨਹੀਂ ਜੀ, ਪਰ ਡਿਜ਼ਾਇਨ ਬਹੁਤ ਸੋਹਣਾ ਬਣਦਾ। ਜ਼ਰੂਰ ਟਰਾਈ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਿਓ ਜੀ। ਮੈਂ ਤਾਂ ਵਾਰੀ-ਵਾਰੀ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ ਜੀ ਕਿ ਚੈਨਲ ਨੂੰ ਸਪੋਰਟ ਕਰੋ ਵੱਧ ਤੋਂ ਵੱਧ। ਅਤੇ ਆਹ ਲਓ ਜੀ, ਆਪਾਂ ਬਣਾ ਲਈ ਸਿਲਾਈ ਉਲਟੀ, ਅਤੇ ਹੁਣ ਆਪਾਂ ਤਿੰਨ ਸਿਲਾਈਆਂ ਸਿੱਧੀਆਂ ਹੋਰ ਬਣਾ ਲੈਣੀਆਂ। ਇੱਕ ਸਿਲਾਈ ਆਪਣੀ ਇਹ ਹੋ ਗਈ, ਤਿੰਨ ਸਿਲਾਈਆਂ ਆਪਾਂ ਉੱਪਰ ਹੋਰ ਬਣਾ ਲਵਾਂਗੇ, ਤਾਂ ਫਿਰ ਉਲਟੀ ਸਾਈਡ ਤੋਂ ਆਪਣਾ ਇਹ ਡਿਜ਼ਾਈਨ ਫਿਰ ਸਟਾਰਟ ਹੋ ਜਾਊਗਾ। ਤਾਂ ਇਸ ਤਰ੍ਹਾਂ ਸੋਹਣਾ ਜਿਹਾ ਡਿਜ਼ਾਈਨ ਬਣ ਕੇ ਆਪਣਾ ਤਿਆਰ ਹੋ ਜਾਊਗਾ। ਦੇਖੋ ਜੀ, ਕੁਛ ਵੀ ਟਾਈਮ ਨਹੀਂ ਲੱਗਿਆ ਅਤੇ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਅਤੇ ਜ਼ਰੂਰ ਟਰਾਈ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ। ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਭੈਣ ਭਰਾ, ਕੋਈ ਬੱਚੇ, ਭੈਣਾਂ ਸਭ ਕਮੈਂਟ ਕਰਦੇ ਆ ਸੋਹਣੇ ਸੋਹਣੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਵਾਹਿਗੁਰੂ ਤੁਹਾਨੂੰ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ। ਕਮੈਂਟ ਤਾਂ ਕਿਸੇ ਨੂੰ ਵੀ ਕਰੋ ਜੀ, ਆਪਾਂ ਤਾਂ ਇਹੀ ਕਹਿੰਦੇ ਹਾਂ ਕਿ ਵਧੀਆ ਕਰੋ, ਨਹੀਂ ਤਾਂ ਨਾ ਕਰੋ, ਸੋਹਣਾ ਕਮੈਂਟ ਕਰੋ। ਚਲੋ ਹੋਰ ਤਾਂ ਜੋ ਕੁਛ ਦੁਨੀਆ 'ਤੇ ਹੈ ਸਭ ਕੁਛ ਇਸੇ ਤਰ੍ਹਾਂ ਹੀ ਚੱਲੀ ਜਾਣਾ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਅਤੇ ਜੇ ਕੋਈ ਬੋਲਦਿਆਂ ਤਾਂ ਮੈਥੋਂ ਗਲਤੀ ਹੋ ਗਈ ਹੋਵੇ ਤਾਂ ਮੈਂ ਆਪਾਂ ਤੁਹਾਥੋਂ ਮਾਫੀ ਵੀ ਮੰਗਦੇ ਹਾਂ ਜੀ, ਤੁਸੀਂ ਮਾਫ ਕਰ ਸਕਦੇ ਹੋ, ਸਭ ਤੋਂ ਵੱਡੇ ਹੋ ਤੁਸੀਂ, ਮੈਨੂੰ ਮਾਫ ਵੀ ਕਰ ਸਕਦੇ ਹੋ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।